ਹਾਂਜੀ ਪਸ਼ੂ ਪਾਲਕ ਵੀਰੋ, ਸਵਾਗਤ ਆ ਆਪਣੇ YouTube channel ਤੇ। ਅੱਜ ਦੀ ਵੀਡੀਓ ਫੇਰ ਲੈ ਕੇ ਆਏ ਸ਼ਹਿਰ ਗੁਰੂ ਹਰਸਹਾਏ ਤੋਂ। ਪਿਛਲੀ ਵੀਡੀਓ ਵੀ ਬਾਈ ਹੋਰਾਂ ਦੀ ਆਪਾਂ ਮੱਝਾਂ ਦੀ ਬਣਾਈ ਸੀਗੀ ਤੇ ਅੱਜ ਦੀ ਵੀਡੀਓ ਵਿੱਚ ਬਾਈ ਹੋਰਾਂ ਕੋਲ ਨਵੀਆਂ ਮੱਝਾਂ ਸੇਲ ਵਾਸਤੇ ਆਈਆਂ ਹੋਈਆਂ। ਸੋ ਸਾਰੀ ਡਿਟੇਲ ਇਹਨਾਂ ਦੀ ਆਪਾਂ ਬਾਈ ਹੋਰਾਂ ਤੋਂ ਲੈ ਕੇ ਤੁਹਾਡੇ ਤਾਈਂ ਸ਼ੇਅਰ ਕਰਾਂਗੇ ਤੇ ਕੋਈ ਵੀ ਪਸ਼ੂ ਪਾਲਕ ਜਿਹੜਾ ਵੀ ਪਸ਼ੂ ਖਰੀਦੂਗਾ, ਉਹ ਆਪਣੀ ਤਸੱਲੀ ਖੁਦ ਕਰ ਲੈ ਜੇ। ਬਾਕੀ ਬਾਈ ਹੋਰੀ ਜਿੰਨੀ ਕੁ ਜਾਣਕਾਰੀ ਦੱਸਣਗੇ, ਉਸ ਦੇ ਉੱਤੇ ਹਰੇਕ ਤਰ੍ਹਾਂ ਦੀ ਜਿਹੜੀ ਮਤਲਬ ਤੁਸੀਂ ਤਸੱਲੀ ਉਹ ਖੁਦ ਕਰ ਲਿਆ ਜੇ। ਬਾਕੀ ਸਾਰੇ ਪਸ਼ੂਆਂ ਦੀ ਡਿਟੇਲ ਬਾਈ ਹੋਰਾਂ ਤੋਂ ਆਪਾਂ ਹਰੇਕ ਪਸ਼ੂ ਦੀ ਬੇਸਿਕ ਜੀ ਲੈਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਸੇਲ ਵਾਲੇ ਪਸ਼ੂਆਂ ਦੀ ਵੀਡੀਓ ਬਣਵਾਉਣ ਦੇ ਲਈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਰਦੇ ਬਾਈ ਹੋਰਾਂ ਨਾਲ ਗੱਲਬਾਤ ਤੇ ਪਹਿਲਾਂ ਐਡਰੈਸ ਕਨਫਰਮ ਕਰ ਲਈਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਮਾੜੇ ਨੇੜੇ ਆ ਜੀ, ਇੱਧਰ ਆਓ ਮਾੜਾ ਜਿਹਾ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹਾਂਜੀ ਵੀਰ ਜੀ।
ਹਾਂਜੀ, ਠੀਕ ਹੋ ਬਾਈ?
ਹਾਂਜੀ, ਬਹੁਤ ਵਧੀਆ ਵੀਰ ਜੀ।
ਤੇ ਆਪਾਂ ਪਿਛਲੀ ਵੀਡੀਓ ਬਣਾਈ ਸੀ ਤੇ ਉਸ ਵੀਡੀਓ 'ਚ ਪਸ਼ੂ ਸੇਲ ਹੋ ਗਏ ਆਪਣੇ?
ਹਾਂਜੀ ਹਾਂਜੀ ਜੀ, ਸਾਰੇ ਸੇਲ ਹੋ ਗਏ, ਬਹੁਤ ਵਧੀਆ ਰਿਜ਼ਲਟ ਮਿਲਿਆ ਵੀਰ ਜੀ।
ਠੀਕ ਹੈ ਜੀ। ਤੇ ਆਪਣਾ ਬਾਈ ਨਾਮ ਤੇ ਐਡਰੈਸ ਆਪਾਂ ਕਨਫਰਮ ਕਰੀਏ ਜੀ।
ਮੇਰਾ ਨਾਂ ਜੀ ਲੱਕੀ ਹੈ, ਗੁਰੂ ਹਰਸਹਾਏ ਦਾ ਰਹਿਣ ਵਾਲਾ, ਆਦਰਸ਼ ਨਗਰ ਆਪਣਾ ਐਡਰੈਸ ਹੈ, ਡਿਸਪੋਜ਼ਲ ਕੋਲ।
ਠੀਕ ਹੈ ਜੀ, ਓਕੇ। ਤੇ ਆਪਣਾ ਮੋਬਾਈਲ ਨੰਬਰ ਸ਼ੇਅਰ ਕਰ ਦਈਏ ਪਹਿਲਾਂ ਜੀ।
62803 27807।
ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਕਿੰਨੇ ਪਸ਼ੂ ਸੇਲ ਕਰਨੇ ਆ
ਆਹ ਅੱਜ ਦੀ ਵੀਡੀਓ ਚਾਰ ਮੱਝਾਂ ਨੇ ਤੇ ਦੋ ਗਾਵਾਂ ਨੇ।
ਜੀ? ਠੀਕ ਹੈ ਜੀ।
ਹਾਂਜੀ ਹਾਂਜੀ, ਸੂਈਆਂ ਸਵਾਈਆਂ ਜੀ ਸਾਰੇ ਪਸ਼ੂ।
ਸਾਰੀਆਂ ਸੂਈਆਂ ਸਵਾਈਆਂ ਜੀ? ਠੀਕ ਹੈ ਜੀ। ਪਹਿਲੇ ਨੰਬਰ ਤੇ ਮੱਝ ਜਿਹੜੀ ਖੜੀ, ਕੀ ਡਿਟੇਲ ਹੈ ਜੀ ਇਹਦੀ?
ਇਹ ਦੂਜਾ ਸੂਆ ਝੋਟੀ ਵੀਰ ਜੀ, 10 ਕਿਲੋ ਦੁੱਧ ਤਿਆਰ ਹੈ ਜੀ ਇਹਦੇ ਥੱਲੇ।
ਜੀ। ਠੀਕ ਹੈ ਜੀ।
ਹਾਂਜੀ, ਸੂਈ ਨੂੰ ਇਹਨੂੰ ਹੋ ਗਿਆ ਹਫਤਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ? ਠੀਕ ਹੈ ਜੀ। ਤੇ ਜਿਹੜੇ ਆਪਣੇ ਪਸ਼ੂ, ਇਹਨਾਂ ਸਾਰਿਆਂ ਦਾ ਜਿਹੜਾ ਰੇਟ ਆ ਉਹ ਆਪਾਂ ਦੱਸਣਾ ਜਾਂ ਕਿਸ ਤਰ੍ਹਾਂ?
ਰੇਟ ਮੌਕੇ ਤੇ ਵੀਡੀਓ ਕਰ ਲਾਂਗੇ ਫੋਨ ਤੇ।
ਠੀਕ ਆ, ਜਿਹੜੇ ਫੋਨ ਤੇ ਕੋਈ ਵੀ ਸੱਜਣ ਮਿੱਤਰ ਸੰਪਰਕ ਕਰ ਸਕਦੇ, ਬਾਈ ਹੋਰਾਂ ਸਕਰੀਨ ਤੇ ਨੰਬਰ ਚੱਲ ਰਿਹਾ।
ਹਾਂਜੀ ਹਾਂਜੀ
ਪਹਿਲਾ ਦੂਜਾ ਸੂਆ ਝੋਟੀ ਸੂਈ ਹੈ ਜੀ।
ਹਾਂਜੀ, ਦੂਜਾ ਸੂਆ, ਸੂਈ ਨੂੰ ਹਫਤਾ ਹੋ ਗਿਆ ਵੀਰ ਜੀ।
ਕਿੰਨਾ ਟਾਈਮ ਹੋਇਆ ਜੀ ਸੂਈ ਨੂੰ? ਹਫ਼ਤਾ ਹੋ ਗਿਆ ਸੂਈ ਨੂੰ ਤੇ 10 ਕਿਲੋ ਦੁੱਧ ਤਿਆਰ ਆ ਜੀ।
ਹਾਂਜੀ ਹਾਂਜੀ, 10 ਕਿਲੋ ਦੁੱਧ ਤਿਆਰ ਜੀ।
ਖੋਲ ਕੇ ਵਿਖਾ ਦਈਏ ਆਪਾਂ।
ਹਾਂਜੀ ਜੀ, ਲਓ ਜੀ ਵੀਰ ਜੀ, ਆਹ ਸ਼ਕੀਨ ਝੋਟੀ,
ਸੱਜਣੋ, ਮੈਂ ਤੁਹਾਨੂੰ ਕਹਿਣਾ ਚਾਹੂੰਗਾ ਬਈ ਵੀਡੀਓ ਦੇ ਵਿੱਚ ਟਾਈਮ ਜਿਹੜਾ ਕਿ ਹਜੇ 11 ਵੀ ਨਹੀਂ ਵੱਜੇਗੇ, ਉਸ ਹਿਸਾਬ ਤੇ ਅਡਰ ਦੀ ਜੱਜਮੈਂਟ ਕਰਾਏ ਤੁਸੀਂ ਪਸ਼ੂਆਂ ਦੀ, ਕਿਉਂਕਿ ਸਵੇਰ ਟਾਈਮ ਟੂ ਟਾਈਮ ਮਿਲਕਿੰਗ ਹੁੰਦੀ ਆ। ਬਾਕੀ ਅਡਰ ਦੀ ਕੁਆਲਿਟੀ ਮੱਝ ਦੀ ਦੇਖ ਸਕਦੇ ਤੁਸੀਂ,
ਕਿਸੇ ਨੇ ਦੋ ਟਾਈਮ ਮਿਲਕਿੰਗ ਕਰਨੀ, ਦੋ ਟਾਈਮ ਕਰ ਸਕਦਾ ਆਦੀ ਵੀਡੀਓ ਕਾਲ ਤੇ।
ਕਿਸੇ ਵੀ ਤਰ੍ਹਾਂ ਦੀ ਤਸੱਲੀ ਖੁਦ ਕਰ ਸਕਦੇ ਆ।
ਹਾਂਜੀ ਹਾਂਜੀ, ਦੋ ਟਾਈਮ ਵੀਡੀਓ ਕਾਲ ਤੇ ਮਿਲਕਿੰਗ ਕਰ ਸਕਦਾ।
ਠੀਕ, ਲੈ ਵੀ ਸੱਜਣੋ, ਬਾਈ ਹੋਰੀ ਕਹਿੰਦੇ ਵੀਡੀਓ ਕਾਲ ਤੇ ਵੀ ਲਾਈਵ ਮਿਲਕਿੰਗ ਦਿਖਾ ਦਾਂਗੇ ਤੁਹਾਨੂੰ। ਬਾਕੀ ਮੱਝ ਦੇ ਅਡਰ ਦੀ ਕੁਆਲਿਟੀ ਵੇਖੋ, ਜਿੰਨਾ ਕੁ ਵੇਤ ਹੈਗਾ, ਸਾਫ ਸੁਥਰੀ ਆ, ਉੱਤੋਂ ਸਿੰਗਲ ਹੱਡੀ ਦੀ। ਤੇ ਬਾਈ ਹੋਰਾਂ ਦੀ ਆਪਣੀ ਦੂਜੀ ਵੀਡੀਓ ਅੱਜ ਕਵਰ ਕਰ ਰਹੇ ਆ ਬਾਈ ਹੋਰਾਂ ਦੀ। ਇਸੇ ਤਰ੍ਹਾਂ ਰਿਸਪੌਂਸ ਦਿੰਦੇ ਰਹੇ, ਬਾਈ ਹੋਰਾਂ ਦੀ ਵੀਡੀਓ ਦਿਖਾਉਂਦੇ ਰਵਾਂਗੇ। ਤੇ ਇਸ ਮੱਝ ਦੀਆਂ ਬਰੀਕੀਆਂ ਬਹੁਤ ਆ ਸੱਜਣੋ, ਬਾਕੀ ਵੇਖ ਸਕਦੇ ਬਿਲਕੁਲ ਸਾਫ਼ ਹਵਾਨਾ ਸੱਜਣੋ, ਬਿਲਕੁਲ ਬਿਲਕੁਲ ਜੀ ਬਿਲਕੁਲ।
ਪਤਲੇ ਚੰਮ ਦੀ ਬਿਲਕੁਲ, ਪਤਲੇ ਚੰਮ ਦੀ ਬਿਲਕੁਲ, ਜਿੱਥੋਂ ਮਰਜ਼ੀ ਚਮੜੀ ਚੱਕ ਲਓ।
ਕੀ ਬੱਚਾ ਬਾਈ ਇਸ ਦੇ ਮਗਰ?
ਇਹਦੇ ਨਾਲ ਕੱਟਾ ਜੀ।
ਮੇਲ ਕਾਫ ਆ ਸੱਜਣੋ, ਕੱਟਾ ਦੇਖ ਸਕਦੇ ਤੁਸੀਂ।
ਹਾਂਜੀ,
ਉਸ ਤੋਂ ਬਾਅਦ ਨੈਕਸਟ ਜਿਹੜੀ ਮੱਝ ਖੜੀ ਆ ਉਸ ਦੀ ਗੱਲਬਾਤ।
ਨੈਕਸਟ ਇਹ ਵੀ ਦੂਜਾ ਸੂਆ ਝੋਟੀ ਜੀ।
ਦੂਜਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਹਾਂਜੀ, ਇਹਨੂੰ ਜੀ ਅੱਜ 5 ਕੁ ਦਿਨ ਹੋ ਗਏ ਸੂਈ ਨੂੰ, ਇਹਦੇ ਥੱਲੇ ਬੋਲੀ 10 ਕਿਲੋ।
ਹਾਂਜੀ, 10 ਕਿਲੋ ਬੌਲੀ ਆ, 5 ਦਿਨ ਹੋਏ ਸੂਈ ਨੂੰ।
ਹਾਂਜੀ,
ਦੇਖ ਸਕਦੇ ਸੱਜਣੋ, ਮੈਂ ਅੱਗੇ ਵੀ ਤੁਹਾਨੂੰ ਕਿਹਾ ਵੀ ਸਵੇਰ ਦਾ ਟਾਈਮ ਆ ਹਜੇ, ਤੇ ਉਸ ਹਿਸਾਬ ਤੇ ਹਵਾਨੇ ਦੀ ਜੱਜਮੈਂਟ ਕਰਿਆ ਜੀ। ਵੇਖ ਸਕਦੇ ਆ, ਅਡਰ ਦੀ ਕੁਆਲਿਟੀ ਚੈੱਕ ਕਰੋ। ਥੋੜਾ ਜਿਹਾ ਬਾਈ ਹਵਾਨੇ 'ਚ ਫਰਕ ਲੱਗਿਆ ਮੈਨੂੰ।
ਉਹ ਭਲੂਣਾ ਜੇ ਜੀ ਅਜੇ।
ਠੀਕ ਆ, ਭਲੂਣ ਚ ਉੱਪਰੋਂ ਪਿੱਠ ਪੂੜਾ ਦੇਖੋ ਸੱਜਣੋ, ਇਹ ਵੀ ਹੈ ਸਿੰਗਲ ਹੱਡੀ ਦੀ।
ਹਾਂਜੀ,
ਮਾੜਾ ਠੱਲਾ ਜੇ ਸਿੰਗ ਵਿਖਾਈਏ, ਸਿੰਗ ਦੀ ਕੁਆਲਿਟੀ ਵੇਖ ਸਕਦੇ ਸੱਜਣੋ ਤੁਸੀਂ।
ਕਿੰਨਾ ਬੌਲਾ ਦੱਸਿਆ ਬਾਈ?
10 ਕਿਲੋ ਬੋਲਾ ਜੀ।
10 ਕਿਲੋ ਬੌਲਾ ਸੱਜਣੋ ਇਸ ਟਾਈਮ।
ਕੋਈ ਗਰੰਟੀ ਲੈਣਾ ਚਾਹੇ 9 ਕਿਲੋ ਘਰ ਦੀ ਦੇ ਦਾਂਗੇ ਜੀ।
ਲਓ ਜੀ, ਘਰ ਦੀ ਗਾਰੰਟੀ ਦੇ ਦੇਣਗੇ ਬਾਈ 9 ਕਿਲੋ ਬੌਲੇ ਦੀ। ਤੇ ਬਿਲਕੁਲ ਬਰੀਕ ਪੂਛ ਸੱਜਣੋ, ਤੇ ਉੱਤੋਂ ਪਿੱਠ ਪੁੜਾ ਵੇਖੋ ਝੋਟੀ ਦਾ। ਬਾਕੀ ਹਾਈਟ ਦੀ ਗੱਲ ਕਰੀਏ ਮੀਡੀਅਮ, ਬਾਕੀ ਜਿੰਨਾ ਕੁ ਅਡਰ ਦੀ ਕੁਆਲਿਟੀ, ਚੜਾਈ ਬਹੁਤ ਅਡਰ ਦੀ, ਬਾਕੀ ਤੁਸੀਂ ਦੇਖ ਰਹੇ ਹੋਵੋਗੇ ਵੀਡੀਓ 'ਚ। ਤੇ ਪੂਛ ਥੋੜੀ ਜ਼ਿਆਦਾ ਵਾਈਟ ਆ। ਤੇ ਬਾਕੀ ਹਜੇ ਤਾਂ ਤੁਹਾਨੂੰ ਦੱਸਿਆ ਵੀ ਮਾਰਨਿੰਗ ਟਾਈਮ ਆ, ਫਿਰ ਵੀ ਬਿਲਕੁਲ ਜੀ ਬਿਲਕੁਲ ਵੇਖ ਸਕਦੇ ਤੁਸੀਂ।
ਹਜੇ 11 ਸ਼ਾਮ ਨੂੰ ਪੱਟਣ ਵਾਲੀ ਹੋ ਜਾਂਦੀ। ਹਾਂਜੀ,
ਤੇ ਬਾਕੀ ਜਿੰਨੀ ਕੁ ਆਪਾਂ ਇਨਫੋਰਮੇਸ਼ਨ ਬਾਈ ਹੋਰਾਂ ਤੋਂ ਲਈ ਹੈ, ਤੁਸੀਂ ਖੁਦ ਤਸੱਲੀ ਫੇਰ ਕਰ ਲਏ। ਤੇ ਅੱਗੇ ਇੱਕ ਹੋਰ ਖੜੀ ਮੱਝ ਬਈ, ਕੀ ਡਿਟੇਲ ਹੈ ਇਸ ਦੀ?
ਇਹ ਜੀ ਆਪਣੇ ਦੂਜਾ ਸੂਆ ਝੋਟੀ ਹੈ ਜੀ।
ਪਹਿਲਾਂ ਆਪਾਂ ਡਿਟੇਲ ਦੱਸ ਗਏ ਦੀ ਖੜ ਕੇ।
ਹਾਂਜੀ, ਦੂਜਾ ਸੂਆ ਝੋਟੀ ਹੈ, ਇਹਦੇ ਥੱਲੇ 10 ਕਿਲੋ ਦੁੱਧ ਤਿਆਰ ਹੈ, ਦੁੱਧ ਤਿਆਰ ਹੈ ਜੀ।
ਦੂਜਾ ਕਿੰਨਾ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਇਹਨੂੰ 20 ਕੁ ਦਿਨ ਹੋ ਗਏ ਜੀ।
ਠੀਕ ਹੈ ਜੀ। ਪਹਿਲਾਂ ਆਪਾਂ ਸੱਚ ਆਹ ਜਿਹੜੀ ਮੱਝ, ਇਹਦੇ ਮਗਰ ਕੀ ਬੱਚਾ ਬਾਈ?
ਇਹਦੇ ਮਗਰ ਕੱਟਾ ਜੀ।
ਕਿਹੜਾ ਬੱਚਾ ਜੀ?
ਹੋ ਰਿਹਾ ਜੀ।
ਇਹ ਵਾਲਾ ਮੇਲ ਕਾਫ ਸੱਜਣੋ ਇਸ ਝੋਟੀ ਦਾ ਦੇਖ ਸਕਦੇ ਹੋ ਤੁਸੀਂ। ਤੇ ਉਸ ਤੋਂ ਬਾਅਦ ਇਸ ਮਗਰ ਕੀ ਬੱਚਾ ਜੀ?
ਇਹਦੇ ਮਗਰ ਕੱਟੀ ਜੀ, ਆ ਬੈਠੀ ਜੀ, 20 ਕੁ ਦਿਨਾਂ ਦੀ ਕੋਈ।
ਕਿਹੜੀ ਜੀ? ਆਹ ਵਾਲੀ ਫੀਮੇਲ ਕਾਫ ਆ ਸੱਜਣੋ ਇਸ ਮੱਝ ਦੀ। ਬਾਕੀ ਖੋਲ ਕੇ ਵਿਖਾ ਦਈਏ ਜੀ। ਬਾਕੀ ਅਡਰ ਦੀ ਕੁਆਲਿਟੀ ਇਹਦੀ ਵੀ ਦੇਖ ਸਕਦੇ ਹੋ ਸੱਜਣੋ, ਸਿੰਗ ਦੀ ਕੁਆਲਿਟੀ ਵੇਖ ਸਕਦੇ, ਥੋੜਾ ਜਿਹਾ ਖੁੱਲਾ ਬਟ ਬੋਡੀ ਤੇ ਜੱਚਦਾ ਹੋਇਆ। ਤੇ ਪਿੱਛੋਂ ਹਵਾਨੇ ਦੀ ਕੁਆਲਿਟੀ ਵੇਖੋ, ਥਣਾ ਦਾ ਸਾਈਜ਼ ਬੜਾ ਪਿਆਰਾ ਸੱਜਣੋ ਮੱਝ ਦਾ। 10 ਕਿਲੋ ਦੁੱਧ ਇਹਦੇ ਥੱਲੇ ਵੀ ਤਿਆਰ ਆ। 10 ਹੀ ਦੱਸਿਆ ਬਾਈ?
ਹਾਂਜੀ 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 ਇਹ ਲੋਕਾਂ ਲਈ 12 13 ਨਹੀਂ ਆਪਾਂ ਕਹਾਂਗੇ ਵੀਡੀਓ।
10 ਕਿਲੋ ਤਿਆਰ ਆ ਸੱਜਣ। ਠੀਕ ਆ ਜੀ, ਵੇਖ ਸਕਦੇ ਸੱਜਣੋ ਤੋਰ ਤੂਰ ਮੱਝ ਦੀ ਤੇ ਹਵਾਨੇ ਦੀ ਮੱਝ ਇਹ ਵੀ ਸਾਫ਼ ਆ। ਬਾਈ ਹੋਰਾਂ ਦਾ ਜਿੰਨਾ ਕਿ ਵੀ ਕੰਮ ਆ ਤੇ ਸਾਫ਼ ਸੁਥਰਾ ਕੰਮ ਲੱਗਿਆ ਆਪਾਂ ਨੂੰ। ਬਾਕੀ ਤੁਸੀਂ ਖੁਦ ਤਸੱਲੀ ਕਰ ਲਿਆ ਜੇ ਆਪਣੀ। ਇੱਕ ਵਾਰ ਫੇਰ ਮੈਂ ਕਹਿਣਾ ਚਾਹੂੰਗਾ, ਬਾਕੀ ਥੱਲੋਂ ਥਣ ਵੇਖ ਸਕਦੇ ਆ ਤੇ ਬਟਨ ਵੇਖ ਸਕਦੇ ਸੱਜਣੋ, ਜਿਹੜੇ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਆ। ਤੇ ਹਜੇ ਤਾਂ ਟਾਈਮ ਹੀ ਮਾਰਨਿੰਗ ਦਾ, ਹੱਥ ਨੂੰ ਤਾਂ ਤਿਆਰੀ ਇਹਨਾਂ ਦੀ ਕੁਝ ਹੋਰ ਹੋਊਗੀ ਸੱਜਣੋ।
ਹਾਂਜੀ ਹਾਂਜੀ ਹਾਂਜੀ, ਹੱਥ ਨਾਲ ਜੀ।
ਹਾਂ, ਇਹ ਮੱਝ ਦੀ ਹਾਈਟ ਲੈਂਥ ਦੂਜੀਆਂ ਨਾਲ ਥੋੜੀ ਜਿਹੀ ਵੱਧ ਲੱਗੀ। ਬਾਕੀ ਨੈਕਸਟ ਆਪਾਂ ਗੱਲ ਕਰਦੇ, ਇਹ ਮੱਝ ਆਪਣੀ ਪਿਛਲੀ ਵੀਡੀਓ 'ਚ ਵੀ ਸੀ। ਇਹ ਬਾਈ ਖੋਲ ਕੇ ਨਾ ਦਿਖਾਈ ਗਈ, ਆਪਾਂ ਪਹਿਲਾਂ ਤੋਰ ਕੇ ਦਿਖਾਈ ਸੀ, ਇਹਦੀ ਡਿਟੇਲ ਦੱਸ ਦਈਏ
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਇਹਦੀ ਡਿਟੇਲ ਜੀ, ਇਹਨੂੰ ਸੂਈ ਨੂੰ ਅੱਜ ਹੋ ਗਏ ਨੇ 20-25 ਦਿਨ, ਪਰ ਇਹਦਾ ਬੱਚਾ ਮਰ ਗਿਆ।
ਜੀ। ਜੀ
14 ਕਿਲੋ ਦੁੱਧ ਸੀ ਜਿਸ ਦਿਨ ਬੱਚਾ ਮਰਿਆ, ਅੱਜ ਦੁੱਧ 12 ਕਿਲੋ। ਇਹਨੇ ਜੀ ਨਹੀਂ ਲਾਇਆ ਬੱਚੇ ਦਾ ਦਰੇਵਾਂ ਕਰਕੇ।
ਓਕੇ ਜੀ। ਤੇ ਹੁਣ ਇਸ ਟਾਈਮ ਇਹ ਮਿਲਦੀ ਕਿਸ ਤਰ੍ਹਾਂ ਨਾਲ ਬਾਈ?
ਠੀਕ, ਮੇਸ ਦੀ ਪਹਾੜੇ ਤੇ ਥਾਪੀ ਮਾਰ ਕੇ ਪਹਾੜਾ ਪਾ ਦਿਓ, ਧਾਰ ਦੇ ਦਿਓ, ਕੋਈ ਟੀਕਾ ਨਹੀਂ, ਕੋਈ ਲੈਣਾ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਕੋਈ ਦਿੱਕਤ ਵਾਲੀ ਗੱਲ ਨਹੀਂ। ਠੀਕ ਹੈ ਜੀ। 12 ਕਿਲੋ ਦੁੱਧ,
12 ਕਿਲੋ ਤਿਆਰ ਹੈ ਜੀ ਦੁੱਧ, ਅੱਜ ਦੇ ਵਾਰ ਨੂੰ ਹੀ 14 ਕਿਲੋ ਫਿਰ ਚਵਾ ਦਾਂਗੇ।
ਵਾਹ ਜੀ ਵਾਹ। ਬਾਈ ਹੋਰੀ ਕਹਿੰਦੇ 14 ਕਿਲੋ ਫੇਰ ਚਵਾ ਦੇ।
ਹਾਂ
ਬਾਕੀ ਰਹਿਣ ਤੋਂ ਬਾਈ ਤੋਰਨ ਨੂੰ।
ਹਾਂਜੀ,
ਅਡਰ ਦੀ ਕੁਆਲਿਟੀ ਵੇਖ ਸਕਦੇ ਸੱਜਣੋ, ਥੋੜੇ ਥਣ ਇਸ ਦੇ ਜੁੜਮੇ ਆ, ਬਟ 22 ਕਿੱਲੇ 12 ਕਿਲੋ ਦੁੱਧ ਤਿਆਰ ਆ ਤੇ ਦੁੱਧ 14 ਸੀਗਾ ਤਿਆਰ। ਵੇਖ ਸਕਦੇ ਆ ਅਡਰ ਦੀ ਕੁਆਲਿਟੀ ਹਰੇਕ ਪੱਖ ਤੋਂ।
ਕੱਦ ਕੁੱਦ ਬੜਾ ਜੀ।
ਤੇ ਹਾਈਟ ਲੈਂਥ ਵਾਕਈ ਸੱਜਣੋ ਇਹਦੀਆਂ ਦੂਜੀਆਂ ਮੱਝਾਂ ਨਾਲੋਂ ਜ਼ਿਆਦੇ ਆ। ਬਾਕੀ ਇਹਦਾ ਬੱਚੇ ਦੀ ਡੈਥ ਹੋ ਗਈ ਆ, ਬਾਕੀ ਮੱਝ 'ਚ ਕੋਈ ਕਮੀ ਨਹੀਂ ਲੱਗੀ। ਤੇ ਇਹਦੀਆਂ ਮੱਥੇ ਅੱਖ ਦੀ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਇੱਕ ਅੱਖ 'ਚ ਜਵਾਬ ਆ ਤੇ ਦੂਸਰੀ 'ਚ ਵੀ ਹੈਗਾ। ਸੋ ਇਸ ਦੇ ਸਿੰਗ ਦੀ ਕੁਆਲਿਟੀ ਆ। ਸੋ ਅੱਜ ਦੀ ਵੀਡੀਓ 'ਚ ਇਹ ਮੱਝਾਂ ਸੀ ਬਾਈ, ਹੋਰ ਵੀ ਹੈਗੀਆਂ ਜਾਂ?
ਨਹੀਂ ਨਹੀਂ, ਚਾਰ ਮੱਝਾਂ ਸੀ ਜੀ ਇਹ।
ਠੀਕ ਆ ਜੀ। ਇਸ ਤੋਂ ਬਾਅਦ ਗਾਈਆਂ ਜੀ, ਇਹਨਾਂ ਦੀ ਡਿਟੇਲ ਦੱਸ ਦਈਏ।
ਹਾਂਜੀ, ਇਹ ਦੋ ਗਾਵਾਂ ਜੀ। ਹਾਂਜੀ, ਉਹ ਪਿਛਲੀ ਵੀਡੀਓ ਡਿਟੇਲ ਹੋਣੀ ਜੀ। ਹਾਂਜੀ, ਉਹੀ ਹੈ ਬਸ ਜੀ।
ਹਾਂਜੀ, ਉਹ ਵੀ ਆਪਾਂ ਕਵਰ ਕੀਤੀ ਸੀ। ਹਾਂਜੀ,
ਇੱਕ ਆ ਨਵੀਂ ਆਈ ਜੀ, ਇਹਦੇ ਥੱਲੇ 10 ਕਿਲੋ ਬੋਲੀ ਹੈ, ਬੱਚਾ ਮਗਰ ਜੀ ਬੱਚਾ।
ਠੀਕ ਹੈ ਜੀ। ਕਿੰਨਾ ਟਾਈਮ ਹੋਇਆ ਸੂਈ ਨੂੰ ਜੀ?
ਇਹਨੂੰ ਅੱਜ ਦੂਜਾ ਦਿਨ ਜੀ।
ਦੂਜਾ ਦਿਨ ਸੂਈ ਨੂੰ। ਕੀ ਬੱਚਾ ਬਾਈ?
ਹਾਂਜੀ, ਬੱਚਾ ਬੱਚਾ।
ਆ ਬੈਠਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਆਹ ਮੇਲ ਕਾਫ ਆ ਸੱਜਣੋ ਇਹ ਗਾਂ ਦੇ ਮਗਰ।
ਕਿੰਨਵਾਂ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ।
ਦੂਜਾ ਸੂਆ ਸੂਈ ਹੈ ਵੈੜ ਸੱਜਣੋ। ਕਿੰਨਾ ਦੁੱਧ ਦੱਸਿਆ ਜੀ?
10 ਕਿਲੋ ਹੀ ਬੋਲੀ ਤਿਆਰ ਹੈਗੀ ਹੈ।
10 ਕਿਲੋ ਬੋਲੀ ਤਿਆਰ ਸੱਜਣੋ।
ਬਗੈਰ ਹੱਥ ਲਾਏ 9 ਕਿਲੋ ਦੀ ਗਾਰੰਟੀ ਦੇ ਦਾਂਗੇ, ਜਿਹੜਾ ਹੱਥ ਵੀ ਨਹੀਂ ਲਾਊਗਾ।
ਠੀਕ ਹੈ ਜੀ, ਬਾਈ ਕਹਿੰਦਾ ਹੱਥ ਵੀ ਨਾ ਲਾਇਆ ਤੇ 9 ਕਿਲੋ ਦੁੱਧ ਦੀ ਗਾਰੰਟੀ ਆ। ਬਾਈ ਹੋਰਾਂ ਦਾ ਕੰਮ ਸਾਫ ਸੁਥਰਾ।
ਕਿਲੋ ਘੱਟ ਦੱਸਾਂਗੇ, ਅਗਲੇ ਦੇ ਕਿੱਲੇ ਦੀ ਕਿਲੋ ਜ਼ਿਆਦਾ ਨਿਕਲੇ ਫਿਰ ਸਵਾਦ ਆਉਂਦਾ ਜੀ।
ਠੀਕ ਹੈ ਸੱਜਣੋ, ਥੋੜੇ ਥੋੜੇ ਸਿੰਗ ਹੈਗੇ ਗਾਂ ਦੇ, ਬਾਕੀ ਅਡਰ ਦੀ ਕੁਆਲਿਟੀ ਵੇਖੋ ਗਾਂ ਦੀ। ਵੈੜ ਹੀ ਆ ਸੱਜਣੋ, ਗਾਂ ਤਾਂ ਨਹੀਂ ਕਹਿ ਸਕਦੇ।
ਨਹੀਂ, ਨਹੀਂ, ਵੈੜ ਹੀ ਬੜੀ ਦੂਜਾ।
ਵੱਛੀਆਂ ਜੀ ਆਉਂਦੀ ਹਜੇ ਤਾਂ, ਤੇ ਹਾਈਟ ਇਸ ਦੀ ਵੀ ਕਾਫੀ ਆ, ਘਰੇ ਦੁੱਧ ਪੀਣ ਦੇ ਲਈ ਬੈਸਟ ਆ। ਬਾਕੀ ਕਿਸੇ ਵੀ ਐਂਗਲ ਤੋਂ ਮੈਂ ਫੇਰ ਕਹਿਣਾ ਚਾਹੂੰ ਵੀ ਤਸੱਲੀ ਕਰਨੀ ਹੋ ਤੁਸੀਂ ਖੁਦ ਕਰ ਲਿਆ ਜੀ। ਅੱਜ ਦੀ ਵੀਡੀਓ ਵਿੱਚ ਜਿਹੜੇ ਨਗ ਤੁਹਾਨੂੰ ਤੋਰ ਕੇ ਵਿਖਾਏ ਆ, ਇਹ ਬਾਈ ਹੋਰਾਂ ਕੋਲ ਸੇਲ ਵਾਸਤੇ ਸੀਗੇ। ਬਾਕੀ ਬਾਈ ਹੋਰਾਂ ਤੋਂ ਫੇਰ ਆਪਾਂ ਐਡਰੈਸ ਕਨਫਰਮ ਕਰਦੇ ਆਂ। ਬਾਈ, ਆਪਣਾ ਐਡਰੈਸ ਫੇਰ ਕਨਫਰਮ ਕਰ ਦਈਏ ਆਪਾਂ।
ਵੀਰ ਜੀ, ਆਪਣਾ ਐਡਰੈਸ ਹੈਗਾ ਗੁਰੂ ਹਰਸਹਾਏ, ਆਦਰਸ਼ ਨਗਰ ਜੀ, ਨੀਅਰ ਡਿਸਪੋਜ਼ਲ।
ਜੀ।
ਹਾਂਜੀ।
ਤੇ ਨਾਮ ਤੇ ਆਪਾਂ ਮੋਬਾਈਲ ਨੰਬਰ?
62803 27807 ਨਾ ਫੋਨ ਨੰਬਰ, ਨਾਮ ਲੱਕੀ ਹੈ ਜੀ।
ਠੀਕ ਹੈ ਜੀ, ਤੇ ਆਪਾਂ ਨੂੰ ਵਪਾਰ ਦਾ ਕੰਮ ਕਰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਜੀ, ਮੇਰੇ ਫਾਦਰ ਸਾਹਿਬ ਕਰਦੇ ਸੀ, ਉਹ ਆਏ ਸੀ 84 ਚ।
ਜੀ।
ਉਦੋਂ ਤੋਂ ਕਰਦੇ ਪਏ ਨੇ।
ਪੁਰਾਣਾ ਹੀ ਹੈ ਕੰਮ ਆਪਣਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਜ਼ਿਆਦੇ ਆਪਣੇ ਕੋਲ ਮੱਝਾਂ ਹੁੰਦੀਆਂ ਜਾਂ ਗਾਈਆਂ?
ਸਾਰਾ ਜੀ ਮਾਲ ਹਰੇਕ ਤਰ੍ਹਾਂ ਦਾ ਹੁੰਦਾ ਹੈ ਸਾਡੇ ਕੋਲ।
ਠੀਕ ਹੈ ਜੀ।
ਸਾਡੇ ਕੋਲ ਹੁਣ ਦਿੱਲੀ ਦੇ ਗਾਹਕ ਆਏ ਬੈਠੇ ਨੇ, ਅੰਦਰ ਬੈਠੇ ਨੇ।
ਓਕੇ ਜੀ।
ਹਾਂਜੀ, ਉਹਨਾਂ ਨੇ ਮੱਝਾਂ ਲੈ ਕੇ ਜਾਣੀ ਸੱਤ ਅੱਠ।
ਠੀਕ ਹੈ ਜੀ, ਠੀਕ ਹੈ। ਬਾਕੀ ਬਾਈ ਹੋਰਾਂ ਸਾਫ ਸੁਥਰਾ ਕੰਮ ਆ ਸੱਜਣੋ, ਤੇ ਦੂਜੀ ਵੀਡੀਓ ਇਸ ਲਈ ਕਵਰ ਕਰਨ ਆਏ ਆ। ਬਾਕੀ ਬਾਈ ਹੋਰਾਂ ਨੂੰ ਇਸੇ ਤਰ੍ਹਾਂ ਰਿਸਪੌਂਸ ਦਿੰਦੇ ਰਹੇ ਤਾਂ ਆਪਾਂ ਰੈਗੂਲਰ ਬੇਸਿਸ ਤੇ ਬਾਈ ਹੋਰਾਂ ਦੀ ਵੀਡੀਓ ਕਵਰ ਕਰਦੇ
ਬਹੁਤ ਵਧੀਆ ਰਿਸਪੌਂਸ ਮਿਲਿਆ ਸਾਨੂੰ, ਮਾਲ ਨਾਲ ਦੀ ਨਾਲ ਵਿਕ ਜਾਂਦਾ ਹੈ।
ਠੀਕ ਹੈ ਜੀ।
ਪਰ ਮਾਲ ਵਿਕਦਾ ਸੱਚਾਈ ਨਾਲ ਜੀ।
ਠੀਕ, ਹਾਂ ਬਿਲਕੁਲ ਜੀ। ਮੇਨ ਆਪਾਂ ਤੁਸੀਂ ਜਿਹੜੀ ਇਨਫੋਰਮੇਸ਼ਨ ਦਿੰਦੇ ਹੋ ਸਹੀ ਦਿੰਦੇ ਹੋ, ਇਸੇ ਕਰਕੇ ਚਲੋ ਜਾਨਵਰਾਂ ਦੀ
ਮੇਰੀ ਤਾਂ ਇਹਨਾਂ ਦੀ ਅਡਰ ਕੁਆਲਿਟੀ ਵਿਖਾ ਕੇ ਜੀ ਮੈਂ 13 14 ਵੀ ਕਹਿ ਸਕਦਾ ਸੀ।
ਹਾਂਜੀ, ਹਾਂਜੀ, ਬਿਲਕੁਲ।
ਹਾਂਜੀ, ਪਰ ਮੈਂ 10 ਕਿਲੋ ਕਿਹਾ ਕਿ ਪਰ ਜਿਹੜਾ ਅਗਲੇ ਘਰੇ ਕਿਲੋ ਵੱਧ ਨਿਕਲੂ ਤਾਂ ਹੀ ਅਗਲਾ ਗਾਹਕ ਆਊ।
ਬਿਲਕੁਲ ਬਾਈ, ਬਿਲਕੁਲ, ਆਪਾਂ ਗਾਹਕ ਜੋੜਦੇ ਆ।
ਹਾਂਜੀ, ਹਾਂਜੀ।
ਤੇ ਲੰਮਾ ਸਮਾਂ ਕੰਮ ਵੀ ਫੇਰ ਜਾਂਦਾ, ਬਾਕੀ ਤੁਹਾਡਾ ਜ਼ਿਆਦਾ ਕੰਮ ਲੰਮਾ, ਤੁਹਾਨੂੰ ਜ਼ਿਆਦਾ ਐਕਸਪੀਰੀਅੰਸ ਇਸ ਚੀਜ਼ ਦਾ। ਬਾਕੀ ਅੱਜ ਦੀ ਵੀਡੀਓ 'ਚ ਇਹ ਪਸ਼ੂ ਸੇਲ ਸੀਗੇ। ਬਾਈ ਹੋਰਾਂ ਦਾ ਸਕਰੀਨ ਤੇ ਮੋਬਾਈਲ ਨੰਬਰ ਫੇਰ ਚੱਲ ਰਿਹਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਲਾਸਟ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।